ਕਿਸਾਨ ਆਗੂ ਮੇਰੇ ਨਾਲ ਸੁਰਜੀਤ ਸਿੰਘ ਫੂਲ ਹੈ। ਸ਼ੁਭਕਰਨ ਦੀ ਅੱਜ ਅੰਤਿਮ ਅਰਦਾਸ ਹੋਈ ਹੈ, ਸ਼ਰਧਾਂਜਲੀ ਭੇਟ ਕੀਤੀ, ਗੱਲਬਾਤ ਕਰਨੇ ਨੇ। ਫੂਲ ਸਾਹਿਬ, ਵੱਡੇ ਐਲਾਨ ਤੁਸੀਂ ਅੱਜ ਕੀਤੇ ਹੈਗੇ ਆ, ਰੇਲਾਂ ਵੀ ਰੋਕਣੀ ਹੈ, ਬਾਕੀ ਸੂਬਿਆਂ ਤੋਂ ਕਿਸਾਨਾਂ ਨੂੰ ਦਿੱਲੀ ਵੀ ਭੇਜਣਾ।
ਦੇਖੋ ਜੀ, ਜਿਹੜਾ ਸ਼ੁਭਕਰਨ, ਮੈਂ ਪਹਿਲਾਂ ਸਪੀਚ ਦੇ ਵਿੱਚ ਵੀ ਬੋਲਿਆ ਸੀ ਬਈ ਉਹਨਾਂ ਦੀ ਸ਼ਹਾਦਤ ਤੋਂ ਪਹਿਲਾਂ ਉਹਨੇ 2 ਦਿਨ ਕੇ 1 ਦਿਨ ਪਹਿਲਾਂ ਉਹਨਾਂ ਦੀ ਕਿਸੇ ਚੈਨਲ ਵਾਲੇ ਤੇ ਵੀਡੀਓ ਆਈ ਹੈ, ਉਹ ਸਾਰੇ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਉਹ ਬਿਲਕੁਲ ਕਲੀਅਰ ਕੱਟ ਕਹਿ ਰਿਹਾ ਬਈ ਸਾਡਾ ਦਿੱਲੀ ਜਾ ਕੇ ਰੋਸ ਪ੍ਰਗਟ ਕਰਦਾ ਸਾਡਾ ਜੋ ਹੱਕ ਹੈ, ਸਾਡੀਆਂ ਸਰਕਾਰ ਮੰਗਾਂ ਨਾ ਮੰਨੇ, ਪਰ ਜਿਹੜਾ ਸਾਡਾ ਹੱਕ ਹੈਗਾ ਇਹ ਅਸੀਂ ਕਿਸੇ ਹਾਲਤ 'ਚ ਨਹੀਂ ਛੱਡ ਸਕਦੇ। ਦਿੱਲੀ ਜਾਣ ਵਾਲਾ ਹੱਕ ਅਸੀਂ ਲੈ ਕੇ ਰਹਾਂਗੇ, ਭਾਵੇਂ ਸਾਨੂੰ ਕਿੰਨਾ ਟਾਈਮ ਲੱਗ ਜੇ। ਸੋ ਇਸ ਕਰਕੇ ਉਹਨਾਂ ਦਾ ਜਿਹੜਾ ਕਹੀ ਹੋਈ ਗੱਲ ਹੈ ਉਹਨੂੰ ਪੁਗਾਉਣ ਦੀ ਖਾਤਰ ਹੀ ਅਸੀਂ ਆਹ ਜਿਹੜਾ ਸਾਰੇ ਬਾਰਡਰ ਹੈ, ਜਿਹੜੇ ਜਿਹੜੇ ਬਾਰਡਰਾਂ ਤੇ ਹੁਣ ਧਰਨੇ ਚੱਲ ਰਹੇ, ਮੋਰਚੇ ਲੱਗੇ ਹੋਏ, ਉਹਨਾਂ ਦੀ ਗਿਣਤੀ ਵਧਾਉਣ ਵਾਲਾ ਤੇ ਬਾਕੀ ਬਾਰਡਰਾਂ ਦਾ ਜਿਹੜਾ ਹੈਗਾ ਉਹਨਾਂ ਦਾ ਕਵਰ ਕਰਨ ਵਾਲਾ ਇਹ ਸੱਦਾ। ਜਿਹੜੇ ਬਾਕੀ ਸੂਬਿਆਂ ਦੇ ਵਿੱਚੋਂ 6 ਤਰੀਕ ਨੂੰ ਜਿਹੜਾ ਇਹ ਕਹਿੰਦੇ ਆ ਵੀ ਇਕੱਲੇ Punjab ਦਾ ਹੀ ਅੰਦੋਲਨ ਹੈ, ਇਕੱਲੇ ਹਰਿਆਣੇ ਦਾ ਅੰਦੋਲਨ ਹੈ, ਇਹ 6 ਤਰੀਕ ਨੂੰ ਪਤਾ ਲੱਗ ਜੂਗਾ, ਕਿਉਂਕਿ ਅਸੀਂ ਤਾਂ ਇੱਥੇ ਬਾਰਡਰਾਂ ਤੇ ਡਟੇ ਰਹਿਣਾ। ਹੋਰ ਕਿੰਨੇ ਸੂਬਿਆਂ ਤੋਂ ਜਿਹੜੇ ਦਿੱਲੀ ਵੱਲ ਕਿਸਾਨ ਆਉਂਦੇ ਨੇ, ਉਹ ਸੱਦਾ ਦਿੱਤਾ ਹੋਇਆ। ਇਹ ਵੀ ਉਸੇ ਜਿਹੜਾ ਹੈਗਾ ਸ਼ੁਭਕਰਨ ਦਾ ਜਿਹੜਾ ਸੁਪਨਾ ਸੀਗਾ ਵੀ ਅਸੀਂ ਦਿੱਲੀ ਪਹੁੰਚ ਗਏ, ਉਸੇ ਨੂੰ ਪੂਰਾ ਕਰਨ ਦੀ ਖਾਤਰ ਹੈ। ਤੇ ਤੀਜਾ ਜਿਹੜਾ ਹੈਗਾ, ਜਿਹੜਾ ਰੇਲ ਵਾਲਾ ਹੈਗਾ, ਇਹ ਵੀ ਪਰਖ ਇਹ ਵੀ ਇਸੇ ਕਰਕੇ ਦਿੱਤਾ ਵੀ ਜਿਹੜਾ ਕਹਿੰਦੇ ਆ ਵੀ ਇਹ Punjab ਦਾ ਅੰਦੋਲਨ ਹੈ, ਜਾਂ ਇਹ ਕਈ ਐ ਵੀ ਕਹਿੰਦੇ ਵੀ ਦੋ ਜਥੇਬੰਦੀਆਂ ਦਾ ਅੰਦੋਲਨ ਹੈ ਇਹ, ਇੱਕ ਪੰਧੇਰ ਵਾਲੀ ਜਥੇਬੰਦੀ ਤੇ ਇੱਕ ਡੱਲੇ ਵਾਲੀ ਜਥੇਬੰਦੀ। ਬਾਕੀ ਉਹ ਦੋ ਫੋਰਮਾਂ ਦਾ ਨਾਂ ਨਹੀਂ ਲੈਂਦੇ, ਨਾ ਕਿਸੇ ਹੋਰ ਜਥੇਬੰਦੀਆਂ ਦਾ ਨਾਂ ਲੈਂਦੇ ਨੇ। ਸੋ ਇਸ ਕਰਕੇ ਇਹ 6 10 ਤਰੀਕ ਨੂੰ ਜਿਹੜਾ 12 ਤੋਂ ਲੈ ਕੇ 4 ਘੰਟੇ ਜਿਹੜਾ ਆਲ ਇੰਡੀਆ ਦਾ ਜਿਹੜਾ ਰੇਲ ਜਾਮ ਹੈ।
ਕੌਣ ਲੈਂਦਾ ਨਾਮ ਵੀ ਸਿਰਫ ਦੋ ਜਥੇਬੰਦੀਆਂ ਦਾ ਨਾਮ? ਅਸੀਂ ਤਾਂ ਤੁਹਾਨੂੰ ਵੀ ਜਾਣਦੇ, ਸਭ ਨੂੰ ਜਾਣਦੇ ਵੀ ਕੌਣ ਕੌਣ ਅੰਦੋਲਨ ਕਰ ਰਿਹਾ, ਕੌਣ ਲੈਂਦਾ ਵੀ?
ਤੁਸੀਂ ਵੇਖੋ, ਸਾਰੇ ਅਖਬਾਰ ਪੜ੍ਹ ਲਓ, ਤੁਸੀਂ ਖਬਰਾਂ ਪੜ੍ਹ ਲਓ ਅਖਬਾਰਾਂ ਦੀਆਂ। ਤੁਸੀਂ ਇਹੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਕਿਸਾਨ ਮਜ਼ਦੂਰ ਮੋਰਚਾ ਨਹੀਂ ਕਹਿੰਦੇ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਡੱਲੇਵਾਲ ਦੀ ਜਥੇਬੰਦੀ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਤੇ ਜਿਹੜਾ ਇਹ ਡੱਲੇਵਾਲ ਦੀ ਜਥੇਬੰਦੀ ਦਾ ਇਹ ਅੰਦੋਲਨ ਹੈ। ਇਹ ਤੁਸੀਂ ਅੱਜ ਪੰਜਾਬੀ ਟ੍ਰਿਬਿਊਨ ਚ ਪੜ੍ਹ ਲਓ ਤੁਸੀਂ ਇਹ। ਸੋ ਇਸ ਕਰਕੇ ਇਹ ਦਿਖਾ ਦੇਣਾ ਅਸੀਂ ਬਈ 6 ਆਪਣਾ 10 ਤਰੀਕ ਨੂੰ ਵੀ ਇਹ ਦੋ ਜਥੇਬੰਦੀਆਂ ਦਾ ਅੰਦੋਲਨ ਹੈ ਜਾਂ ਇਹ ਇਕੱਲੇ Punjab ਦਾ ਅੰਦੋਲਨ ਹੈ। ਇਹ 10 ਤਰੀਕ ਨੂੰ ਜਦੋਂ ਸਾਰੇ ਇੰਡੀਆ ਦੇ ਵਿੱਚ ਰੇਲ ਜਾਮ ਹੋਇਆ ਤਾਂ ਉਹ ਇਹ ਦਿਸ ਜਾਣਾ ਜੀ।
ਫੂਲ ਸਾਹਿਬ, ਬੜੀ ਕੋਸ਼ਿਸ਼ ਕੀਤੀ ਤੁਸੀਂ ਇਸ ਵਾਰ ਕਿ ਅਸੀਂ ਦਿੱਲੀ ਜਾਣਾ ਸਿੱਧਾ, ਕਿਤੇ ਨਹੀਂ ਰੁਕਣਾ, ਪਰ ਦਿੱਲੀ ਜਾਣ ਨਹੀਂ ਦਿੱਤਾ। ਫਿਰ ਤੁਸੀਂ ਕੋਸ਼ਿਸ਼ ਵੀ ਕੀਤੀ, ਹੰਬਲਾ ਵੀ ਮਾਰਿਆ, ਪਰ ਬੈਰੀਕੇਡ ਨਹੀਂ ਟੁੱਟੇ। ਮੰਨ ਗਏ ਕਿ ਹੁਣ ਵਾਕਿਆ ਹੀ ਅਸੀਂ ਵੀ ਨੁਕਸਾਨ ਹੋਰ ਨਾ ਕਰਾਈਏ, ਬੈਠ ਜਾਈਏ ਇੱਥੇ ਸ਼ਾਂਤਮਈ, ਮੰਨਣਾ ਪਿਆ ਆਖਰਕਾਰ?
ਨਹੀਂ ਨਹੀਂ, ਠੀਕ ਹੈ, ਅਸੀਂ ਬੈਰੀਕੇਡ ਖੁਲਾਉਣ ਵਾਲੀ ਗੱਲ ਵੀ ਬੈਰੀਕੇਡ ਖੁਲਵਾ ਕੇ ਅਸੀਂ ਦਿੱਲੀ ਨਹੀਂ, ਸੁਣ ਲਓ ਗੱਲ, ਖੁਲਵਾ ਲਿਆ ਜਾਂ ਤੁੜਵਾ ਲਿਆ, ਗੱਲ ਖੁਲਵਾ ਕੇ ਅਸੀਂ ਦਿੱਲੀ ਜਾਵਾਂਗੇ, ਅਸੀਂ ਕੋਈ ਵਾਪਸ ਨਹੀਂ ਲਿਆ।
ਪਹਿਲਾਂ ਤੁਹਾਡਾ ਐਲਾਨ ਤੋੜਨ ਦਾ ਸੀਗਾ ਉਹ।
ਹੁਣ ਵੀ ਸਾਡਾ ਐਲਾਨ, ਅੱਜ ਵੀ ਐਲਾਨ ਬੋਲਿਆ ਵੀ ਦਿੱਲੀ ਪਹੁੰਚਣ ਵਾਲਾ ਸਾਡਾ ਐਲਾਨ ਕੋਈ ਵਾਪਸ ਨਹੀਂ ਲਿਆ। ਇਹ ਬਾਰਡਰ ਖੁਲਵਾ ਕੇ ਹੁਣ ਸਾਡਾ ਹੈਗਾ ਵੀ ਸਰਕਾਰ ਨੂੰ ਮਜਬੂਰ ਕਰਨਾ ਵੀ ਆਪਦੇ ਆਪ ਖੋਲੇ। ਜਿਹੜੇ ਅਸੀਂ ਦਾਅਵੇ ਨਾਲ ਕਹਿੰਦੇ ਆ ਵੀ ਜਦੋਂ ਇਹ 12 ਲਾਂਘੇ ਆਪਣੇ Punjab ਹਰਿਆਣੇ ਦੇ, ਜਿਹਨੂੰ ਬਾਰਡਰ ਕਹਿ ਲਓ ਜਾਂ ਜਿਹੜੀਆਂ ਵੱਡੀਆਂ ਖਨੌਰੀ ਵਰਗੀਆਂ ਰੋਡਾਂ ਨੇ, ਜਦੋਂ 12 ਦੀਆਂ 12 ਤੇ ਸਾਰੇ Punjab ਦੇ ਪਿੰਡਾਂ 'ਚੋਂ ਲੋਕ ਆ ਕੇ ਬੈਠ ਗਏ ਤੇ ਸਾਰਾ ਇਹਨਾਂ ਨੇ ਮੂਹਰੇ ਸੜਕ ਜਾਮ ਕਰਨੀ ਹੈ, ਇਹਨਾਂ ਨੇ ਆਪਦੇ ਆਪ ਸੜਕ ਜਾਮ, ਮੂਹਰੇ ਬੈਰੀਕੇਡ ਲਾ ਕੇ ਉਹ ਜਾਮ ਕਰਨੀ ਹੈ ਸੜਕ। ਤੇ ਜਦੋਂ ਇਹ ਜਾਮ ਹੋਇਆ, ਥੱਲੇ ਰੌਲਾ ਪਿਆ, ਇਹਨਾਂ ਦੀਆਂ ਚੀਕਾਂ ਨਿਕਲਣੀਆਂ ਨੇ, ਆਪਦੇ ਆਪ ਖੋਲ੍ਹਣੇ ਇਹਨਾਂ ਨੇ ਬਾਰਡਰ। ਸੋ ਇਸ ਕਰਕੇ ਅਸੀਂ ਬਾਰਡਰ ਖੁਲਵਾ ਕੇ ਉਦੋਂ ਬਾਅਦ ਦਿੱਲੀ ਜਾਵਾਂਗੇ। ਹੁਣ ਸਾਡੀ ਬਾਰਡਰ ਖੁਲਵਾਉਣ ਦੀ ਲੜਾਈ ਹੈ ਸਾਰੀਆਂ, ਜਿਹੜਾ ਜਿਹੜਾ ਹੈਗਾ ਵੀ ਬਾਰਡਰਾਂ ਤੇ ਵੱਧ ਤੋਂ ਵੱਧ ਇਕੱਠ ਕਰਨ ਦਾ, ਸਾਰੇ ਬਾਰਡਰਾਂ ਤੇ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਲਿਆਉਣ ਦਾ, ਇਹ ਬਾਰਡਰ ਖੁਲਵਾ ਕੇ ਦਿੱਲੀ ਵੱਲ ਜਾਣ ਦੀ ਜਿਹੜੀ ਪਲੈਨਿੰਗ ਆ ਉਹਦੇ ਹਿੱਸਾ ਜੀ।
ਸੰਯੁਕਤ ਕਿਸਾਨ ਮੋਰਚਾ ਵੀ ਤੁਹਾਡੇ ਵੱਲ ਦੇਖ ਰਿਹਾ, ਮੰਨਿਆ ਜਾਂਦਾ ਕਿ ਏਕਤਾ ਹੋ ਜਾਊਗੀ, ਪਰ ਜੋ ਇਲਜ਼ਾਮਬਾਜ਼ੀਆਂ ਹੋਣ ਲੱਗੀਆਂ ਕਿ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਹੈ, ਇਹ ਐਸਕੇਐਮ ਨੂੰ ਤੋੜਨ ਦੀ ਕੋਸ਼ਿਸ਼ ਕਰ ਰਿਹਾ, ਸ਼ਰੇਆਮ ਚਿੱਠੀ ਉਹਨਾਂ ਨੇ ਲਿਖੀ ਹੈ, ਇਹ ਠੱਪ ਹੋਣੀ ਚਾਹੀਦੀ ਕਹਿੰਦੇ ਸਭ ਤੋਂ ਪਹਿਲਾਂ ਤਾਂ।
ਦੇਖੋ ਜੀ, ਅਸੀਂ ਤਾਂ ਇਸ ਇਲਜ਼ਾਮਬਾਜ਼ੀ 'ਚ ਪੈਣਾ ਨਹੀਂ ਚਾਹੁੰਦੇ। ਸਾਡਾ ਹੈਗਾ ਵੀ ਜਿਹੜਾ 12 ਮੰਗਾਂ ਤੇ ਜਿਹੜਾ ਦਿੱਲੀ ਕੂਚ ਦਾ ਹੈਗਾ ਵੀ ਹਰ ਹਾਲ ਟਰੈਕਟਰ ਟਰਾਲੀਆਂ ਲੈ ਕੇ, ਜਿਵੇਂ ਅਸੀਂ ਦਿੱਲੀ ਪਹਿਲਾਂ ਗਏ ਸੀਗੇ 2020 ਦੇ ਵਿੱਚ, ਵੀ ਉਵੇਂ ਪਹੁੰਚਣਾ ਚਾਹੀਦਾ ਉਵੇਂ। ਨਹੀਂ, ਮੇਰੀ ਗੱਲ ਤਾਂ ਸੁਣ ਲਓ।
ਤੋੜਨ ਦੀ ਕੋਸ਼ਿਸ਼ ਕੀਤੀ ਕਿ ਨਹੀਂ ਕੀਤੀ? ਉਹ ਤਾਂ ਕਹਿ ਰਹੇ ਸ਼ਰੇਆਮ ਤੁਸੀਂ ਤੋੜਨ ਦੀ ਕੋਸ਼ਿਸ਼ ਕੀਤੀ, ਉਹ ਯੋਗਿੰਦਰ ਉਗਰਾਹਾਂ ਨੂੰ ਕਿਹਾ ਵੀ ਸਾਡੇ ਚ ਆਇਓ, ਅਸੀਂ ਐਸਕੇਐਮ ਨੂੰ ਖਤਮ ਕਰ ਦਾਂਗੇ।
ਨਹੀਂ, ਇਹ ਕੋਈ ਇਹੋ ਜਿਹਾ ਸਬੂਤ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ। ਸਾਡਾ ਅਸੀਂ ਕੋਈ ਜਿਹੜਾ ਹੈਗਾ ਵੀ ਜਿਹੜਾ ਇਹ ਫਾਰਮ ਹੈ ਜਿਹੜੀ ਘੋਲ ਦੀ, ਵੀ ਦਿੱਲੀ ਹਰ ਹਾਲ ਆਪਦਾ ਹੱਕ ਲੈਣਾ ਜਾਣਾ ਟਰੈਕਟਰ ਟਰਾਲੀਆਂ ਤੇ। ਜਿਹੜਾ ਵਹੀਕਲ ਐਕਟ ਹੈ ਨਾ, ਰੋਡ ਵਹੀਕਲ ਐਕਟ, ਉਹਦੇ ਤਹਿਤ ਵੀ ਕਿਤੇ ਦਿਖਾ ਦਿਓ ਸਾਨੂੰ ਵੀ ਕਿਹਾ ਹੋਵੇ ਵੀ ਜੀਟੀ ਰੋਡ ਤੇ ਟਰੈਕਟਰ ਚੜ੍ਹ ਨਹੀਂ ਸਕਦਾ ਜਾਂ ਦਿੱਲੀ ਟਰੈਕਟਰ ਜਾ ਨਹੀਂ ਸਕਦਾ। ਸਿਰਫ ਉਹਦੇ ਵਿੱਚ ਕੀ ਲਿਖਿਆ ਹੋਇਆ, ਇੱਕ ਗੱਲ ਲਿਖੀ ਹੋਈ ਹੈ ਵੀ ਤੁਸੀਂ ਟਰੈਕਟਰ ਟਰਾਲੀਆਂ ਤੇ ਬੰਦੇ ਨਹੀਂ ਢੋ ਸਕਦੇ। ਆਹ ਗੱਲ ਲਿਖੀ ਹੋਈ ਹੈ ਵੀ ਟਰੈਕਟਰ ਟਰਾਲੀ ਜੀਟੀ ਰੋਡ ਤੇ ਚੜ੍ਹ ਹੀ ਨਹੀਂ ਸਕਦਾ, ਦਿੱਲੀ ਨਹੀਂ ਜਾ ਸਕਦਾ, ਕਿਤੇ ਨਹੀਂ ਲਿਖਿਆ, ਕਿਸੇ ਐਕਟ ਦੇ ਵਿੱਚ ਹੈ ਹੀ ਨਹੀਂ। ਸੋ ਇਸ ਕਰਕੇ ਉਹ ਐਂ ਕਹਿ ਦੇਣ ਵੀ ਭਾਈ ਅਸੀਂ ਟਰੈਕਟਰ ਟਰਾਲੀ ਬੰਦੇ, ਮੇਰੀ ਗੱਲ ਸੁਣ ਲੈ, ਨਹੀਂ ਮੇਰੀ ਪੂਰੀ ਗੱਲ
ਮੈਂ ਸੰਯੁਕਤ ਕਿਸਾਨ ਮੋਰਚੇ ਬਾਰੇ ਪੁੱਛ ਰਿਹਾ, ਦਿੱਲੀ ਜਾਣਾ ਤੁਹਾਡੀ ਗੱਲ ਹੋ ਗਈ, ਮੈਂ ਸੰਯੁਕਤ ਕਿਸਾਨ ਮੋਰਚੇ ਦੇ ਜੋ ਆਰੋਪ ਆ ਉਹਨਾਂ ਬਾਰੇ ਪੁੱਛ ਰਿਹਾ, ਉਹ ਕਹਿੰਦੇ ਤੋੜਨਾ ਚਾਹੁੰਦੇ ਐਸਕੇਐਮ ਨੂੰ।
ਨਹੀਂ, ਅਸੀਂ ਜੋ ਮਰਜ਼ੀ ਸਾਡੇ ਤੇ ਆਰੋਪ ਲਾਈ ਜਾਣ, ਅਸੀਂ ਆਰੋਪ ਪ੍ਰਤੀਰੋਪ 'ਚ ਇਹ ਜਿਹੜੀ ਗੇਮ 'ਚ ਨਹੀਂ ਪੈਣਾ ਅਸੀਂ। ਠੀਕ ਹੈ, ਜੇ ਉਹਨਾਂ ਨੇ ਕੋਈ ਆਰੋਪ ਲਾਇਆ, ਸਾਡਾ ਤਾਂ ਹੈਗਾ ਵੀ ਇਹ ਜਿਹੜੀ ਫਾਰਮ ਹੈ ਦਿੱਲੀ ਜਾਣ ਵਾਲੀ, ਟਰੈਕਟਰ ਟਰਾਲੀਆਂ ਲੈ ਕੇ ਜਾਣ ਵਾਲੀ, ਚੱਲ ਜੋ ਸਰਕਾਰ ਕਹਿੰਦੀ ਆ ਵੀ ਬੰਦੇ ਨਹੀਂ ਢੋ ਸਕਦੇ, ਅਸੀਂ ਟਰੈਕਟਰ ਟਰਾਲੀਆਂ 'ਚ ਆਪਦਾ ਸਮਾਨ ਲੈ ਜਾਂਗੇ, ਆਪਦੇ ਸਿਲੰਡਰ ਲੈ ਜਾਂਗੇ, ਗੈਸ ਸਿਲੰਡਰ, ਆਪਦੇ ਗੱਦੇ ਲੈ ਜਾਂਗੇ, ਤੇ ਅਸੀਂ ਉਹ ਨਾਲ ਆ ਜਿਹੜੇ ਬੰਦੇ ਲਿਜਾਣੇ ਉਹ ਆਪਦੇ ਦੂਜੇ ਵਹੀਕਲਾਂ ਤੇ ਲੈ ਜਾਣ। ਉਹ ਕਹਿ ਦੇਣ ਵੀ ਟਰੈਕਟਰ ਟਰਾਲੀਆਂ ਤੇ ਬੰਦੇ ਨਾ ਚੜਾਓ, ਸਮਾਨ ਲੈ ਜਾਓ, ਐਕਟ ਮੁਤਾਬਕ ਹੈ, ਜਿਹੜਾ ਵਹੀਕਲ ਐਕਟ ਹੈ। ਬੰਦੇ ਅਸੀਂ ਆਪਦੇ ਸਾਧਨਾਂ ਤੇ ਲੈ ਜਾਵਾਂਗੇ, ਟਰੈਕਟਰ ਟਰਾਲੀਆਂ ਤੇ ਸਮਾਨ ਲੈ ਜਾਵਾਂਗੇ ਅਸੀਂ। ਸੋ ਇਹ ਜਿਹੜੀ ਫਾਰਮ ਹੈਗੀ ਹੈ, ਇਹ ਜਿਹੜੀ ਹੈਗੀ ਹੈ, ਤਾਂ ਹੀ ਉਹਨਾਂ ਨੂੰ 70,000 ਬੰਦਾ ਲਾਉਣਾ ਪਿਆ। ਸਿਰੇ ਦੀ ਜਿਹੜੀ ਜਿੱਥੋਂ ਉਹਨਾਂ ਨੂੰ ਸੇਕ ਲੱਗਦਾ, ਚੋਭ ਲੱਗਦੀ ਹੈ, ਉਹ ਫਾਰਮ ਹੈ। ਅਸੀਂ ਤਾਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ, ਹੁਣ ਵੀ ਕੀਤਾ ਬਈ ਇਹ ਇਕੱਠ ਦੇ ਜਿਹੜਾ ਅੱਜ ਅਪੀਲ ਕੀਤੀ ਹੈ ਸਾਰੀਆਂ ਜਥੇਬੰਦੀਆਂ ਨੂੰ, ਕਿਹਾ ਵੀ ਸਾਰੇ ਦੇਸ਼ ਦੇ ਕਿਸਾਨ, ਕਿਸਾਨ ਸੰਗਠਨ ਇਹ ਜਿਹੜਾ ਦਿੱਲੀ ਅੰਦੋਲਨ ਵਾਲਾ ਜਿਹੜਾ ਸ਼ੁਰੂ ਕੀਤਾ, ਇਹਦੇ ਨਾਲ ਸਹਿਯੋਗ ਕਰਨ, ਭਾਵੇਂ ਵਿੱਚ ਆ ਜਾਣ ਭਾਵੇਂ ਬਾਹਰੋਂ ਸਹਿਯੋਗ ਕਰ ਦੇਣ। ਸਾਡੀ ਅਪੀਲ ਹੈ, ਅਸੀਂ ਆਰੋਪਾਂ 'ਚ ਨਹੀਂ ਪੈਣਾ ਚਾਹੁੰਦੇ।
ਫੂਲ ਸਾਹਿਬ, ਤੁਹਾਡੀ ਵੀ ਵੱਡੀ ਜਥੇਬੰਦੀ ਹੈ, ਤੁਸੀਂ ਵੀ ਵੱਡੇ ਕਿਸਾਨੀ ਲੀਡਰ ਹੋ, Punjab ਦੇ ਵਿੱਚ ਚੰਗਾ ਰੁਤਬਾ ਰੱਖਦੇ ਹੋ, ਕਾਫੀ ਇਕੱਠ ਕਰ ਲੈਂਦੇ ਹੈਗੇ ਹੋ। ਸਰਵਣ ਪੰਧੇਰ ਹੋ ਗਏ, ਜਗਜੀਤ ਸਿੰਘ ਡੱਲੇਵਾਲ ਹੋ ਗਏ, ਤਿੰਨ ਚਾਰ ਲੀਡਰ ਹੈ ਜਿਹੜੇ ਲੀਡ ਕਰ ਰਹੇ ਹੈਗੇ ਇਸ ਮੋਰਚੇ ਨੂੰ। ਸਭ ਨੂੰ ਪਤਾ ਕਿ ਇਹ ਅੰਦੋਲਨ ਜਿਹੜਾ Punjab ਸੈਂਟਰਿਕ ਹੋ ਕੇ ਰਹਿ ਗਿਆ, ਪੂਰੇ ਦੇਸ਼ ਭਰ 'ਚ ਨਹੀਂ ਜਾ ਰਿਹਾ। ਲੱਗਦਾ ਕਿ ਤੁਸੀਂ ਹੁਣ ਐਸਕੇਐਮ ਦੀ ਤੁਹਾਨੂੰ ਲੋੜ ਹੈਗੀ ਹੈ ਕਿ ਐਸਕੇਐਮ ਆਵੇ, ਕਿਉਂਕਿ ਜਿਸ ਹਿਸਾਬ ਨਾਲ ਉਸਦਾ ਫਾਰਮ ਹੈਗਾ, ਵੱਡੀ ਗਿਣਤੀ ਦੇ ਵਿੱਚ ਲੀਡਰਸ਼ਿਪ ਹੈਗੀ ਪੂਰੇ ਦੇਸ਼ ਦੇ ਵਿੱਚ ਐਸਕੇਐਮ ਦੀ, ਲੱਗਦਾ ਨਹੀਂ ਕਿ ਤੁਹਾਨੂੰ ਲੋੜ ਆ ਉਹਨਾਂ ਦੀ?
ਨਹੀਂ ਨਹੀਂ, ਦੇਖੋ ਜੀ, ਅਸੀਂ ਉਹਨਾਂ ਨੂੰ ਇਹ ਰੋਕਿਆ ਨਹੀਂ। ਅਸੀਂ ਮੰਨ ਲਓ ਅਸੀਂ ਹੁਣ ਤੱਕ ਤਿੰਨ ਬਾਰਡਰ ਹੀ ਰੋਕੇ ਆ ਨਾ, 9 ਤਾਂ ਖਾਲੀ ਪਏ ਆ। ਅਸੀਂ ਕਦੋਂ ਰੋਕਿਆ ਵੀ ਉਹ ਨਾ ਆਉਣ ਬਾਰਡਰਾਂ ਤੇ? ਉਹ
ਉਹ ਤਾਂ ਚਿੱਠੀ ਲਿਖ ਰਹੇ ਨਾ ਤੁਹਾਨੂੰ ਵੀ ਸਪਸ਼ਟੀਕਰਨ ਦੇ ਦਿਓ 26 ਨੂੰ ਕੀ ਹੋਇਆ ਸੀਗਾ।
ਅਸੀਂ ਕੋਈ ਨਹੀਂ ਕਿਸੇ ਐਸਕੇਐਮ ਨੂੰ ਨਹੀਂ ਰੋਕਿਆ ਵੀ ਉਹ ਜਿਹੜੇ ਬਾਕੀ ਬਾਰਡਰ ਤੇ ਵੀ ਭਾਈ ਅਸੀਂ ਬੈਠਾਂਗੇ, ਉਸ ਤੇ ਆ ਕੇ ਉਹ ਬੈਠ ਜਾਣ, ਸਾਡੇ ਵਾਲਿਆਂ 'ਚ ਨਾ ਬੈਠਣ ਉਹ। ਸੋ ਕਹਿਣ ਦਾ ਭਾਵ ਜੇ ਵਿੱਚ ਨਹੀਂ ਬੈਠਣਾ ਤਾਂ ਉਹ ਹੁਣ ਕੀ ਹੁਣ ਕਹਿੰਦੇ ਆ ਵੀ ਉਹ ਇਹਨੂੰ ਅਸੀਂ ਵਾਪਸ ਲੈ ਲਈਏ, ਇਹ ਕੀ ਇਹ ਹੋਰ ਕੀ ਕਹਿ ਰਹੇ ਨੇ?
ਨਹੀਂ, ਉਹ ਵਾਪਸ ਨਹੀਂ ਕਹਿ ਰਹੇ, ਉਹ ਸਪਸ਼ਟੀਕਰਨ ਮੰਗ ਰਹੇ ਕਿ 26 ਵਾਲੀ ਘਟਨਾ ਦੱਸ ਦਿਓ, ਵੀ ਸਪਸ਼ਟੀਕਰਨ ਦੇ ਦਿਓ।
ਨਹੀਂ ਨਹੀਂ,
ਤੁਸੀਂ ਜੇ ਇਸ ਅੰਦੋਲਨ ਦੇ ਵਿੱਚ ਕੁਝ ਹੋਰ ਕਰਤਾ, ਚੱਲਦੇ ਚੱਲਦੇ ਅੰਦੋਲਨ 'ਚ ਕੋਈ ਹੋਰ ਘਟਨਾ ਨੂੰ ਅੰਜਾਮ ਦਿੱਤਾ ਤੁਸੀਂ, ਕੌਣ ਜ਼ਿੰਮੇਵਾਰ ਹੋਊਗਾ?
26 ਵਾਲੀ ਘਟਨਾ, 26 ਜਨਵਰੀ
ਉਹ ਇਹ ਕਹਿ ਰਹੇ ਆ।
26 ਜਨਵਰੀ 2000 ਵਾਲੀ ਘਟਨਾ ਦੇ ਵਿੱਚ ਅਸੀਂ ਇੱਕ ਘਟਨਾ ਨਹੀਂ, ਉਹ ਤਾਂ ਕਿੰਨਾ ਕੁਝ ਹੋਇਆ। ਐ ਤਾਂ ਉੱਥੋਂ ਫਿਰ ਅੰਦੋਲਨ ਛੱਡ ਕੇ ਆਉਣ ਵਾਲੀ ਗੱਲ ਵੀ ਹੋਈ ਹੈ, ਆ ਕੇ ਚੋਣਾਂ ਵੀ ਲੜੀਆਂ ਗਈਆਂ। ਅਸੀਂ ਉਹ ਕੰਟਰੋਵਰਸੀ 'ਚ ਨਹੀਂ ਪੈਣਾ ਚਾਹੁੰਦੇ ਇਹ ਵੀ ਜਿਹੜੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਚੋਣਾਂ ਚ ਆ ਕੇ ਧੱਕਤਾ Punjab ਦੇ ਵਿੱਚ ਵੀ ਛੇਤੀ ਉੱਥੋਂ ਉੱਠ ਕੇ ਆਓ, ਇਹ ਉਹਦਾ ਨੁਕਸਾਨ ਵੀ ਹੋਇਆ। ਇਸ ਕਰਕੇ ਉਹ ਸਾਰੀਆਂ ਜਿਹੜੀ ਰਿਵਿਊ ਹੈ ਨਾ, ਉਹ ਕੱਲੀ 26 ਜਨਵਰੀ ਦੀ ਘਟਨਾ ਦੀ ਕਿਉਂ ਨੇ, ਟੋਟਲ ਰਿਵਿਊ ਹੈ। ਜਿਹੜੀਆਂ ਹੁਣ ਗੁਪਤ ਅਮਿਤ ਸ਼ਾਹ ਨਾਲ ਮੀਟਿੰਗਾਂ ਕੀਤੀਆਂ ਨੇ, ਚਿੱਠੀ ਲਿਖੀ ਆ ਵੀ ਭਾਈ ਹੁਣ ਤੁਹਾਨੂੰ ਪਤਾ ਨਹੀਂ ਕਿਹਨੇ ਚਿੱਠੀ ਲਿਖੀ ਆ, ਸਾਰੇ ਤਾਂ ਵਾਇਰਲ ਹੋ ਗਈਆਂ ਨੇ।
ਕਿਹਨੇ ਲਿਖੀ ਹੈ, ਕਿਹਨੇ ਚਿੱਠੀ ਲਿਖੀ ਹੈ?
ਸੋ ਇਸ ਕਰਕੇ ਇਹਨਾਂ 'ਚ ਅਸੀਂ ਇਸ ਕੰਟਰੋਵਰਸੀ 'ਚ ਹੁਣ ਟਾਈਮ ਨਹੀਂ, ਇਹ ਰਿਵਿਊ ਕਰਨ ਦੇ ਹੁਣ ਟਾਈਮ ਨਹੀਂ ਵੀ ਭਾਈ ਕਿਹੜੀਆਂ ਗਲਤ ਹੋ ਗਈਆਂ, ਕਿਹੜੀਆਂ ਠੀਕ ਹੋ ਗਈਆਂ। ਇੱਕ ਵਾਰੀ ਪਿਛਲੇ ਨੂੰ ਤੇ ਮਿੱਟੀ ਪਾਓ, ਇਕੱਠੇ ਹੋ ਕੇ ਜਿਹੜਾ ਦਿੱਲੀ ਕੂਚ ਦਾ ਸੱਦਾ ਦਿੱਤਾ ਇਹਨਾਂ 12 ਮੰਗਾਂ ਤੇ, ਇਹਨਾਂ ਤੇ ਇਕੱਠੇ ਹੋ ਕੇ ਚੱਲ ਜੇ ਸਾਂਝੇ ਤੌਰ ਤੇ ਨਹੀਂ ਆਉਣਾ ਤਾਂ ਤਾਲਮੇਲ ਵੀ ਸਰਗਰਮੀ ਰਾਹੀਂ ਉਹ ਆਪਣਾ ਆਜ਼ਾਦਾਨਾ ਤੌਰ ਤੇ ਸਪੋਰਟ ਕਰ ਸਕਦੇ ਆ।
ਐਸਕੇਐਮ ਦੇ ਕਈ ਲੀਡਰਾਂ ਨਾਲ ਮੇਰੀ ਗੱਲਬਾਤ ਹੋਈ, ਉਹ ਕਹਿੰਦੇ ਅਸੀਂ ਤਿਆਰ ਹਾਂ, ਤਾਲਮੇਲ ਨਾਲ ਤਿਆਰ ਹਾਂ, ਸਾਂਝੇ ਤੌਰ ਤੇ ਇਹਨਾਂ ਨਾਲ ਆਉਣ ਨੂੰ ਤਿਆਰ ਹਾਂ, ਪਰ ਜਿਹੜੀ ਸਾਡੀ ਗੱਲਾਂ ਦਾ ਜਵਾਬ ਦੇ ਦੇਣ, ਕਿਉਂਕਿ ਕੱਲ ਨੂੰ ਜੇ ਕੋਈ ਹੋਰ ਘਟਨਾ ਹੋ ਜਾਂਦੀ, ਅਸੀਂ ਅੰਦੋਲਨ 'ਚ ਇਹਨਾਂ ਦੇ ਨਾਲ ਆ ਜਾਂਦੇ ਤੇ ਅੰਦੋਲਨ ਦੌਰਾਨ ਕੋਈ ਘਟਨਾ ਹੋ ਜਾਂਦੀ ਤਾਂ ਇਲਜ਼ਾਮ ਐਸਕੇਐਮ ਤੇ ਹੋਣਾ।
ਕੋਈ ਨਹੀਂ, ਕੱਲ੍ਹ ਨੂੰ 4 ਤਰੀਕ ਨੂੰ ਅਸੀਂ ਕਿਹਾ ਜਿਹੜਾ ਉਹਨਾਂ ਦੀ ਚਿੱਠੀ ਹੈਗਾ ਉਸੇ ਫੈਸਲਾ ਕਰ ਲਿਆ ਦੋਨੇ ਫੋਰਮਾਂ ਵੱਲੋਂ, ਉਹਦਾ ਰਿਪਲਾਈ ਵੀ ਦੇ ਦਿਆਂਗੇ। ਉਹਦਾ ਅਸੀਂ ਰਿਪਲਾਈ ਦੇਣ ਤੋਂ ਭੱਜਦੇ ਨਹੀਂ, ਪਰ ਅਸੀਂ ਉਹ ਰਿਵਿਊ ਕਰਕੇ ਇਕੱਲੇ ਇਕੱਲੇ ਗੱਲ ਦਾ ਵੀ 26 ਠੀਕ ਸੀਗਾ ਕਿ ਆਹ ਚਿੱਠੀ ਲਿਖਣੀ ਠੀਕ ਸੀਗਾ, ਇਹਦੇ 'ਚ ਨਹੀਂ ਪਾਵਾਂਗੇ। ਅਸੀਂ ਸੰਖੇਪ ਦੇ ਵਿੱਚ, ਬਰੀਫ ਦੇ ਵਿੱਚ ਉਹਦਾ ਜਿਹੜਾ ਰਿਪਲਾਈ ਹੈ ਉਹ ਕੱਲ੍ਹ ਨੂੰ ਤਿਆਰ ਕਰਕੇ ਕੱਲ੍ਹ ਜਾਂ ਪਰਸੋਂ ਤੱਕ ਦੇ ਦਿਆਂਗੇ, ਸਾਡਾ ਫੈਸਲਾ ਕੀਤਾ ਹੋਇਆ ਹੈ
ਫੂਲ ਸਾਹਿਬ, ਜਿਹੜਾ ਤੁਸੀਂ ਇੱਕ ਹੋਰ ਬੜਾ ਅਹਿਮ ਸਵਾਲ ਆ, ਬਾਰਡਰਾਂ ਤੇ ਬੈਠਣ ਦਾ ਤੁਸੀਂ ਫੈਸਲਾ ਕੀਤਾ ਕਿ Punjab ਦੇ ਸਾਰੇ ਬਾਰਡਰਾਂ ਤੇ ਬਹਿ ਜਾਣਾ, ਕੀ ਤੁਸੀਂ ਵਿਚਾਰਿਆ Punjab ਦਾ ਵਪਾਰੀ ਕਿੱਧਰ ਜਾਊਗਾ?
ਜੀ।
ਪਹਿਲਾਂ ਹੀ ਤਰਾਹ ਤਰਾਹ ਕਰ ਰਿਹਾ। ਮੈਂ ਲੁਧਿਆਣੇ ਵਪਾਰੀਆਂ ਦੇ ਨਾਲ ਗੱਲਬਾਤ ਕਰ ਰਹੀ ਹੈ ਕੀਤੀ, ਉਹ ਕਹਿੰਦੇ ਵੀ ਬਹੁਤ ਬੁਰਾ ਹਾਲਾਤ ਹੈ ਕਿਉਂਕਿ ਸਾਨੂੰ ਉੱਪਰੋਂ ਦੀ ਘੁਮਾ ਕੇ ਗੱਡੀਆਂ ਲਿਆਉਣੀਆਂ ਪੈਂਦੀਆਂ ਹੈਗੀਆਂ ਤਾਂ ਇੱਥੋਂ ਨਹੀਂ ਆ ਸਕਦੇ। ਜੇਕਰ ਸਾਰੇ ਬਾਰਡਰ ਬੰਦ ਹੋ ਗਏ ਤਾਂ ਵਪਾਰੀ ਕਿੱਧਰ ਜਾਊਗਾ? Punjab ਦੇ ਆਮ ਲੋਕ ਕਿੱਧਰ ਜਾਣਗੇ?
ਨਹੀਂ ਜੀ, ਅਸੀਂ ਤਾਂ ਬਾਰਡਰ ਬੰਦ ਨਹੀਂ ਕੀਤੇ, ਅਸੀਂ ਤਾਂ ਰਸਤੇ ਬੰਦ ਨਹੀਂ ਕੀਤੇ, ਅਸੀਂ ਤਾਂ ਦਿੱਲੀ ਨੂੰ ਜਾਣਾ ਚਾਹੁੰਦੇ ਹਾਂ। ਪਹਿਲਾਂ ਤਿੰਨ ਰਸਤਿਆਂ ਰਾਹੀਂ ਜਾਣਾ ਚਾਹੁੰਦੇ ਸੀ, ਹੁਣ 12 12 ਰਸਤਿਆਂ ਰਾਹੀਂ ਜਾਵਾਂਗੇ। ਬਾਰਡਰ ਤੁਸੀਂ ਅਸੀਂ ਕਦੋਂ ਸੜਕ ਬੰਦ ਕੀਤੀ ਹੈ? ਇਹ ਉਹ ਪੁੱਛਣ ਉਹਨਾਂ ਨੂੰ, ਸਰਕਾਰ ਨੂੰ, ਹਰਿਆਣੇ ਦੀ ਸਰਕਾਰ ਨੂੰ ਪੁੱਛਣ ਵੀ ਭਾਈ ਹਾਈ ਕੋਰਟ ਨੇ ਵੀ ਕਹਿਤਾ ਵੀ ਇਹਨੂੰ ਦਿੱਲੀ ਜਾਣ ਤਾਂ ਦਿਓ, ਤੁਸੀਂ ਬਾਰਡਰ ਕਿਉਂ ਆਹ ਸੜਕਾਂ ਕਿਉਂ ਰੋਕੀਆਂ ਨੇ? ਅਸੀਂ ਸੜਕ ਕੋਈ ਨਹੀਂ ਰੋਕੀ, ਅਸੀਂ ਤਾਂ ਦਿੱਲੀ ਜਾਣਾ ਚਾਹੁੰਦੇ ਹਾਂ। ਸੜਕ ਤਿੰਨ ਰੋਕੀਆਂ ਨੇ ਉਹਨਾਂ ਨੇ, ਹੁਣ ਅਸੀਂ ਜਦੋਂ ਬਾਕੀ ਰਸਤਿਆਂ ਰਾਹੀਂ ਜਾਵਾਂਗੇ ਉਹ ਬਾਕੀ ਵੀ ਰੋਕਣਗੇ। ਇਸ ਕਰਕੇ ਵਪਾਰੀਆਂ ਨੂੰ ਹਰਿਆਣੇ ਦੀ ਸਰਕਾਰ ਤੋਂ ਪੁੱਛਣਾ ਚਾਹੀਦਾ ਤੇ ਉਹਨਾਂ ਨੂੰ ਸੈਂਟਰ ਦੀ ਸਰਕਾਰ ਤੋਂ ਪੁੱਛਣਾ ਚਾਹੀਦਾ ਵੀ ਤੁਸੀਂ ਰਸਤੇ ਕਿਉਂ ਬੰਦ ਕੀਤੇ ਨੇ।
ਫੂਲ ਸਾਹਿਬ, ਜਿੱਦਾਂ ਤੁਸੀਂ ਜਵਾਬ ਦੇ ਰਹੇ ਹੋ ਕਿ ਸਰਕਾਰ ਨੇ ਰੋਕੇ, ਜੇ ਸਰਕਾਰ ਨੇ ਵੀ ਰੋਕਿਆ, ਨੁਕਸਾਨ ਤਾਂ Punjab ਦੇ ਲੋਕਾਂ ਦਾ ਹੀ ਹੋਊਗਾ। ਰੋਕਣ ਦਾ ਕਾਰਨ ਉਹਨਾਂ ਨੇ ਕਿਸਾਨਾਂ ਨੂੰ ਰੋਕਣਾ ਸੀ ਤਾਂ ਰਸਤੇ ਵੀ ਰੁਕ ਗਏ, ਜੇ ਤੁਹਾਡੀ ਗੱਲ ਮੰਨੀਏ ਤਾਂ, ਪਰ ਨੁਕਸਾਨ ਤਾਂ Punjab ਦੇ ਲੋਕਾਂ ਦਾ ਹੀ ਹੋਊਗਾ ਨਾ ਉਸ ਚੀਜ਼ ਨਾਲ।
ਨਹੀਂ, ਨੁਕਸਾਨ ਆਰਥਿਕਤਾ ਦਾ ਨੁਕਸਾਨ ਹੁੰਦਾ, ਇਹਦੇ 'ਚ ਅਸੀਂ ਨਹੀਂ ਜ਼ਿੰਮੇਵਾਰ ਨਾ ਇਹਦਾ। ਇਹ ਤਾਂ ਮੰਨ ਲਓ ਇੱਕ ਮਿੰਟ, ਉਹ ਸਾਨੂੰ ਆਹ ਬੈਰੀਕੇਡਿੰਗ ਨਾ ਕਰਦੇ, ਸਾਨੂੰ ਦਿੱਲੀ ਕੋਈ ਥਾਂ ਦੇ ਦਿੰਦੇ ਵੀ ਉੱਥੇ ਆ ਕੇ ਭਾਈ ਆਪਦਾ ਪ੍ਰੋਟੈਸਟ ਕਰ ਲਓ, ਤਾਂ ਉਹ ਰੁਕਣੇ ਨਹੀਂ ਸੀ ਸੜਕਾਂ ਇਹ। ਸੋ ਇਸ ਕਰਕੇ ਵੀ ਜਿਹੜਾ ਸਾਨੂੰ ਨਾ ਤਾਂ ਸਾਡੀ ਮੰਗਾਂ ਮੰਨ ਰਹੀਆਂ ਨੇ, ਨਾ ਸਾਨੂੰ ਦਿੱਲੀ ਜਾਣ ਦੇ ਰਹੇ ਆ, ਫਿਰ ਸਾਡਾ ਇੱਥੇ ਬਾਰਡਰਾਂ ਤੇ ਅਸੀਂ ਬੈਠਣ ਦਾ ਕੋਈ ਸਾਡਾ ਇਰਾਦਾ ਨਹੀਂ, ਸਾਡਾ ਹੈਗਾ ਦਿੱਲੀ ਜਾਣਾ। ਜੇ ਉਹ ਚਾਹੁੰਦੇ ਆ ਵੀ ਨੁਕਸਾਨ ਨਾ ਹੋਵੇ Punjab ਦਾ, Punjab ਸਰਕਾਰ ਚਾਹੁੰਦੀ ਹੈ, ਤਾਂ Punjab ਦੇ ਲੋਕ ਚਾਹੁੰਦੇ ਆ ਜਾਂ ਹਰਿਆਣੇ ਦੇ ਲੋਕ ਚਾਹੁੰਦੇ ਆ, ਉਹ ਦਵਾ ਦੇਣ ਉਹਨਾਂ ਨੂੰ ਵੀ ਰਸਤੇ ਖੋਲੋ, ਇਹਨਾਂ ਨੂੰ ਦਿੱਲੀ ਜਾਣ ਦਿਓ, ਰਸਤੇ ਚੱਲ ਪੈਣਗੇ ਆਪੇ।
ਤੁਹਾਨੂੰ ਕੀ ਲੱਗਦਾ ਕਿ Punjab ਦੇ ਵਪਾਰੀ ਤੁਹਾਡਾ ਸਾਥ ਦੇਣਗੇ? ਜੇਕਰ ਤੁਸੀਂ ਇਹਨਾਂ ਰਸਤਿਆਂ ਤੇ ਜਾ ਕੇ ਬੈਠ ਜਾਂਦੇ ਹੋ, ਉਸ ਤੋਂ ਬਾਅਦ ਤੁਹਾਡੇ ਹੱਕ 'ਚ ਖੜਨਗੇ ਫਿਰ ਵੀ ਵਪਾਰੀ Punjab ਦੇ?
ਨਹੀਂ ਜੀ, ਅਸੀਂ ਰਸਤੇ ਤੇ ਬੈਠਦੇ ਨਹੀਂ, ਅਸੀਂ ਤਾਂ ਦਿੱਲੀ ਜਾ ਰਹੇ ਹਾਂ, ਰੋਕ ਲੈਂਦੇ, ਸਾਨੂੰ ਬੈਠਣਾ ਪੈਂਦਾ।
ਨਹੀਂ, ਮੈਂ ਇਹ ਪੁੱਛ ਰਿਹਾ, ਵਪਾਰੀ ਤੁਹਾਨੂੰ ਲੱਗਦਾ ਕਿ ਨਾਲ ਖੜ ਜਾਣਗੇ ਫਿਰ ਤੁਹਾਡੇ?
ਨਹੀਂ, ਫਿਰ ਇੱਕ ਮਿੰਟ, ਵਪਾਰੀਆਂ ਦਾ ਹੁਣ ਅਸੀਂ ਐ ਮੰਨ ਲਈਏ ਵੀ ਭਾਈ ਅਸੀਂ ਘਰਾਂ ਨੂੰ ਮੁੜ ਜਾਂਦੇ ਆ? ਇਹ ਅਸੀਂ ਤਾਂ ਇਹ ਕਹਿੰਦੇ ਵੀ ਵਪਾਰੀ ਵੀ ਕਹਿਣ ਇਹਨੂੰ, ਵਪਾਰੀ ਵਰਗ ਵੀ ਕਹੇ ਇਹਨਾਂ ਨੂੰ ਵੀ ਤੁਸੀਂ ਦਿੱਲੀ ਜਾਣ ਕਿਉਂ ਨਹੀਂ ਦਿੰਦੇ। ਇਸ ਕਰਕੇ ਸਾਡਾ ਇਹਦੇ 'ਚ ਦੋਸ਼ ਨਹੀਂ ਕੋਈ, ਅਸੀਂ ਕੋਈ ਬਾਰਡਰਾਂ ਤੇ ਬੈਠਣਾ ਨਹੀਂ ਚਾਹੁੰਦੇ।